ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕੀ ਹਾਲ ਚਾਲ ਜੇ?
ਠੀਕ ਆ।
ਤੇ ਗੱਲ ਏਦਾਂ ਮਿੱਤਰੋ, ਅੱਜ ਅਸੀਂ ਛੁੱਟੀ ਦਾ ਦਿਨ ਹੈ। ਕਿੰਨੇ ਦਿਨ ਹੋ ਗਏ ਛੁੱਟੀਆਂ ਹੋਈ ਨੂੰ?
ਅੱਜ 30 ਤਰੀਕ ਆ, ਹੋ ਗਏ
30 ਤਰੀਕ, 6 ਦਿਨ ਹੋ ਗਏ ਛੁੱਟੀਆਂ ਨੂੰ ਤੇ ਬੜੇ ਦਿਨਾਂ ਬਾਅਦ ਅੱਜ।
6 ਦਿਨ ਹੋਏ ਬਸ?
ਹਾਂ।
ਏਦਾਂ ਲੱਗਦਾ ਬੜੇ ਹੀ ਦਿਨ ਹੋ ਗਏ, ਬੜੇ ਹੀ।
ਏਦਾਂ ਹੀ ਹੁੰਦਾ। ਤੇ ਬੜੇ ਦਿਨਾਂ ਬਾਅਦ ਅੱਜ ਹੋਮ ਤੋਂ ਵਲੌਗ ਚਾਲੂ ਹੋਣ ਲੱਗਾ। ਤੇ ਪਿੱਛੇ ਤੇ ਵਾਹਵਾ ਗੁੱਡੀਆਂ ਹੀ ਉਡਾਉਂਦੇ ਰਹੇ।
ਅੱਜ ਚੈਲੰਜ ਕਰਾਂਗੇ, ਈਟਿੰਗ ਚੈਲੰਜ।
ਗੁੱਡੀਆਂ ਦੇ ਵਲੌਗ ਬਣਦੇ ਪਏ ਸੀ। ਤੇ ਭਾਈ ਸਾਹਿਬ ਛੋਟੇ ਤਿਆਰ ਹੋ ਗਏ ਨੇ। ਤੇ ਵੱਡੇ ਭਾਈ ਸਾਹਿਬ ਦੀ ਸਪੈਸ਼ਲ ਡਿਸ਼ ਬਣ ਰਹੀ ਹੈ, ਆਲੂ ਵਾਲੇ ਪਰੌਂਠੇ। ਤੇ ਕੀ ਕਰਨਾ ਇਹ ਭਾਈ ਸਾਹਿਬ ਕੁਛ ਕਹਿਣ ਦੇ ਸੀ ਮੈਨੂੰ, ਕੀ ਕਰਨਾ ਮੇਰੇ ਨਾਲ?
ਆਪਾਂ ਰੇਸ ਲਾਵਾਂਗੇ, ਜਿਹੜਾ ਪਹਿਲੇ ਖਾਊਗਾ।
ਰੇਸ ਲਾਵਾਂਗੇ, ਦੌੜਨਾ ਵਾ ਪਰੌਂਠੇ ਖਾਂਦੇ ਖਾਂਦੇ, ਪਰੌਂਠੇ ਖਾਂਦੇ ਦੌੜਨਾ। ਇਹ ਜੀ ਚੈਲੰਜ ਕਰਨਾ ਜੀ ਇਹਨੇ ਮੇਰੇ ਨਾਲ। ਤੇ ਕੁਛ ਚੈਲੰਜ ਵੇਖਿਆ ਸੀ ਇਹਨੇ ਤੇ ਕਹਿੰਦਾ, "ਪਾਪਾ, ਮੈਂ ਵੀ ਤੁਹਾਡੇ ਨਾਲ ਇੱਕ ਵਾਰੀ ਚੈਲੰਜ ਕਰਨਾ ਵਾ।" ਤੇ ਅੱਜ ਇਹਨੇ ਮੇਰੇ ਨਾਲ ਪਰੌਂਠੇ, ਆਲੂ ਵਾਲੇ ਪਰੌਂਠਿਆਂ ਨਾਲ ਤੇ ਦਹੀਂ ਨਾਲ, ਦਹੀਂ ਹੋਏਗਾ। ਤੇ ਇਹਨੇ ਮੇਰੇ ਨਾਲ ਚੈਲੰਜ ਕਰਨਾ ਜੀ, ਸਪੀਡ ਵੇਖਣੀ ਆ। ਤੇ ਕਹਿੰਦਾ, ਮੈਂ ਤੇਰੀ ਸਪੀਡ ਬਹੁਤ ਘੱਟ ਆ। ਕਹਿੰਦਾ, ਅੱਜ ਵਿਖਾਉਣਾ ਤੁਹਾਨੂੰ ਮੈਂ ਆਪਣੀ ਸਪੀਡ। ਤੇ ਵੇਖਦੇ ਹਾਂ ਜੀ, ਫਿਰ ਅੱਜ ਚੈਲੰਜ ਕਰਦੇ ਹਾਂ ਮੁੰਡੇ ਨਾਲ। ਤੇ ਹੁਣ ਮੈਂ ਚੱਲਿਆ ਦਹੀਂ ਲੈਣ, ਮੈਂ ਲੈ ਕੇ ਆਉਣਾ ਵਾਂ। ਤੇ ਉੱਧਰੋਂ ਮੰਮੀ ਤਿਆਰੀ ਕਰਦੀ ਪਈ ਹੈ, ਆਲੂ ਛਿਲਦੇ ਪਏ ਨੇ, ਅਜੇ ਮੈਸ਼ ਕਰਨਗੇ ਤੇ ਫਿਰ ਬਾਅਦ ਚੋਂ। ਲਓ ਜੀ, ਮਟੀਰੀਅਲ ਤਿਆਰ ਹੋ ਗਿਆ, ਆਲੂ ਮੈਸ਼ ਹੋ ਰਹੇ ਨੇ।
ਮਟੀਰੀਅਲ ਵਿੱਚ ਆ ਵੀ
ਤੇ ਦਹੀਂ ਵਿੱਚ ਆ ਗਿਆ। ਮੁੰਡਾ ਐਕਸਾਈਟਡ ਹੋਇਆ ਹੈ ਵਾ, ਕਦੋਂ ਮੈਨੂੰ ਮਿਲਣਗੇ, ਭੁੱਖ ਲੱਗੀ ਇਹਨੂੰ ਬੜੀ ਜ਼ੋਰਾਂ ਦੀ।
ਚੈਲੰਜ।
ਤੇ ਚੈਲੰਜ ਦੀ ਐਕਸਾਈਟਮੈਂਟ 'ਚ ਹੋਇਆ ਹੈ ਵਾ। ਤੇ ਲੈ ਕੇ ਉਹਨੂੰ ਹੁਣ ਜਦੋਂ ਮਿਲੇਗੇ ਤੇ ਫਿਰ ਕਰਦੇ ਹਾਂ ਸਟਾਰਟ। ਤੇ ਠੀਕ ਹੈ ਜੀ। ਤੇ ਲਓ ਜੀ, ਮੁੰਡਾ ਤਿਆਰ ਹੈ ਚੈਲੰਜ ਲਈ ਤੇ ਆਪਣਾ ਆਲੂ ਵਾਲੇ ਪਰੌਂਠੇ ਵੀ ਤਿਆਰ ਹੈ, ਨਾਲ ਦਹੀਂ ਹੈ। ਤੇ ਆਹ ਵੇਖੋ ਜੀ, ਆਪਣੇ 'ਚ ਦਹੀਂ 'ਚ ਖੰਡ ਪਾਉਣ ਲੱਗਾ ਵਾ।
ਮੈਂ ਉਦਾਂ ਵੀ
ਤੇ ਮਿਰਚ ਨਾ ਲੱਗੇ। ਤੇ ਚੈਲੰਜ ਵੇਖੋ ਜੀ, ਅਜੀਬ ਜਿਹਾ ਚੈਲੰਜ ਹੋ ਜਾਏਗਾ, ਬੜਾ ਇੰਟਰਸਟਿੰਗ ਹੈ, ਬੜਾ ਮਜ਼ਾ ਆਏਗਾ ਵੇਖ ਕੇ। ਤੇ ਵੇਖਦੇ ਹਾਂ ਰੇਸ ਦੇ ਵਿੱਚ ਕੌਣ ਜਿੱਤਦਾ ਹੁਣ। ਤੇ ਮੁੰਡਾ ਆਪਣੀ ਤਿਆਰੀ ਕਰ ਰਿਹਾ ਵਾ।
ਕੈਮਰਾ ਫੜ।
ਮੇਰਾ ਸਿੰਪਲ ਦਹੀਂ ਤੇ ਉਹਦਾ ਖੰਡ ਵਾਲਾ।
ਯਸ਼, ਕੈਮਰਾ ਫੜ।
ਦਹੀਂ 'ਚ ਖੰਡ ਪਾ ਕੇ ਤੇ ਬਹਿ ਗਿਆ ਵਾ।
ਕੈਮਰਾ।
ਹੁਣ ਵੇਖਦੇ ਆਂ ਪਹਿਲਾਂ ਕੌਣ ਖਾਂਦਾ ਵਾ।
ਯਸ਼, ਇੱਧਰ ਭੂਤ ਆ, ਇੱਧਰ ਕੋਕਰੋਚ ਹੈਗਾ ਈ।
ਤੇ
ਉੱਤੇ ਲੈ ਕੇ ਆ ਗਿਆ।
ਤੇ ਅੱਛਾ, ਅੱਛਾ, ਤਿੰਨ ਪਰੌਂਠੇ ਉਹਦੇ ਆ ਤੇ ਤਿੰਨ ਹੀ ਮੇਰੇ ਕੋਲ ਆ। ਤੇ ਦੇਖਦੇ ਆਂ ਫਿਰ।
ਤੇ ਲਓ ਜੀ, ਉਧਰ ਯਸ਼ ਤੰਗ ਕਰਨ ਡਿਆ ਸੀ ਤੇ ਆਪਾਂ ਆ ਗਏ ਦੂਸਰੇ ਕਮਰੇ 'ਚ। ਤੇ ਮੁੰਡਾ ਤਿਆਰ ਹੈ ਤੇ ਰੋਟੀ ਪਰੌਂਠੇ ਵੀ ਤਿਆਰ ਹੈ ਆਲੂ ਵਾਲੇ। ਤੇ ਹੁਣ ਕਰਨ ਲੱਗੇ ਆ ਸਟਾਰਟ ਅਸੀਂ। ਪਰ ਤੇ ਲਓ ਜੀ, ਮੁੰਡਾ ਤਿਆਰ ਹੈ ਤੇ
ਕੈਮਰਾ ਪਹਿਲਾਂ ਦੀ ਕੋਈ ਜਗ੍ਹਾ ਨਹੀਂ ਹੈਗੀ, ਇਸ ਕਰਕੇ ਪਹਿਲੇ ਮੈਂ ਖਾਊਂਗਾ। ਟਾਈਮ ਵੇਖਾਂਗੇ, ਜੇ ਮੇਰੇ ਤੋਂ ਪਹਿਲੇ ਪਾਪਾ ਨੇ ਖਾ ਲਈ ਫਿਰ ਜਿੱਤ ਜਾਣਗੇ।
ਤੇ 1 ਬਾਈ 1 ਹੋਏਗਾ ਚੈਲੰਜ ਜੀ, ਤੇ ਵੇਖਦੇ ਆ ਕਿੰਨੇ ਟਾਈਮ ਦੇ ਵਿੱਚ ਪਹਿਲਾਂ ਇਹ ਖਾਂਦਾ ਵਾ।
ਰੋਟੀ ਖਾਣੀ, ਦਹੀਂ ਨਹੀਂ ਖਾਣਾ।
ਹੈਂ?
ਦਹੀਂ ਨਹੀਂ ਖਾਣਾ, ਕੱਲੀ ਰੋਟੀ।
ਅੱਛਾ, ਚੱਲ ਦਹੀਂ ਨਹੀਂ ਖਾਣਾ, ਰੋਟੀ।
ਜਿੰਨਾ ਰੋਟੀ ਨਾਲ ਖਾਧਾ ਗਿਆ, ਓਨਾ ਸਹੀ ਆ।
ਠੀਕ ਹੈ ਜੀ। ਤੇ ਕੈਮਰਾ ਫੜਨ ਵਾਸਤੇ ਕੋਈ ਹੈਗਾ ਨਹੀਂ ਸੀ ਤੇ ਵਾਰੀ ਵਾਰੀ ਕਰਨ ਲੱਗੇ ਚੈਲੰਜ। ਤੇ ਕਹਿੰਦਾ ਇਸ ਤਰ੍ਹਾਂ ਹੀ ਕਰ ਲੈਂਦੇ ਆ। ਤੇ ਦੇਖਦੇ ਆ ਕਿੰਨੇ ਮਿੰਟ 'ਚ ਖਾਂਦਾ। ਉੱਦਾਂ ਤੇ ਇੱਕ ਫੁਲਕੇ ਨੂੰ ਲਾ ਦਿੰਦਾ ਬਾਬਾ, ਅੱਧਾ ਘੰਟਾ, 15-20 ਮਿੰਟ ਤਾਂ ਲਾ ਹੀ ਦਿੰਦਾ ਵਾ।
ਅੱਧਾ ਘੰਟਾ 'ਚ ਮੈਂ ਸਾਰੀ ਰੋਟੀ ਖਾ ਲੈਣਾ।
ਅੱਜ ਸਪੀਡ ਵਿਖਾਉਣ ਲੱਗਾ ਆਪਣੀ, ਤੇ ਦੇਖਦੇ ਆ ਅੱਜ ਕਿੰਨੀ ਸਪੀਡ ਵਧੀ ਇਹਦੀ। ਤੇ ਸਟਾਰਟ ਕਰਦੇ ਆ ਜੀ। ਟਾਈਮ ਹੋਇਆ ਵਾ 11 ਵੱਜ ਕੇ 35 ਮਿੰਟ। ਤੇ ਚਲੋ ਜੀ, ਕਰੋ ਸਟਾਰਟ। ਖਾਣੀ ਵੀ ਚਿੱਥ ਕੇ ਆ, ਅਰਮਾਨ ਨਾਲ। ਇਹ ਨਹੀਂ ਹੈ ਕਿ ਕੱਚੀ ਪੱਕੀ ਖਾ ਕੇ ਤੇ ਆਪਣਾ ਕੰਪੀਟੀਸ਼ਨ ਖਤਮ ਕਰਨ ਦੀ ਕਰਨੀ ਹੈ। ਚਿੱਥ ਕੇ ਖਾਣੀ ਹੈ ਵਧੀਆ। ਫਿਰ ਬਾਅਦ ਚੋਂ ਮੇਰੀ ਵਾਰੀ ਹੋਏਗੀ, ਫਿਰ ਮੈਂ ਖਾਵਾਂਗਾ। ਵੇਖਦੇ ਹਾਂ ਫਿਰ ਮੇਰੇ ਕਿੰਨਾ ਟਾਈਮ ਲੱਗਦਾ। ਕਿੱਦਾਂ ਮੂੰਹ ਭਰਨ ਡਿਆ ਈ। ਉੱਦਾਂ ਨਿੱਕੀ ਨਿੱਕੀ ਖਾਊਗਾ ਬੁਰਕੀ ਤੇ ਨਾਲ ਨਾਲ ਵੇਖੂਗਾ ਟੀਵੀ। ਤੇ ਇੱਦਾਂ ਹੁਣ ਜਿੱਤਣ ਵਾਸਤੇ। ਤੇ ਜੇ ਮੁੰਡਾ ਜਿੱਤ ਗਿਆ ਤੇ ਆਪਣੀ ਮਰਜ਼ੀ ਨਾਲ ਗੁੱਡੀਆਂ ਲਏਗਾ, ਜਿੰਨੀਆਂ ਵੀ ਲੈਣੀਆਂ ਹੋਣਗੀਆਂ ਨੇ। ਤੇ ਹੋਰ ਸਪੀਡ ਵੱਧ ਗਈ ਆ। ਤੇ ਗੁੱਡੀਆਂ ਦਾ ਚੈਲੰਜ ਰੱਖਿਆ ਜੀ, ਇਨਾਮ ਰੱਖਿਆ ਵਾ ਕਿ ਮੈਂ ਆਪਣੀ ਮਰਜ਼ੀ ਨਾਲ ਗੁੱਡੀਆਂ ਲਿਆਵਾਂਗਾ ਫਿਰ। ਤੇ ਮੈਂ ਚਲੋ ਠੀਕ ਹੈ, ਪਰ ਮੈਂ ਖਾਣੀ ਹਰ ਵਾਰੀ ਇੱਦਾਂ ਹੀ ਹੈ, ਪਰ ਖਾਣੀਆਂ ਵੀ ਅੱਗੋਂ ਸਬਜ਼ੀਆਂ ਵਾ ਸਾਰੀਆਂ। ਫੇਰ ਇੱਦਾਂ ਚੈਲੰਜ ਅੱਗੋਂ ਚੱਲਦਾ ਰਿਹਾ ਕਰੇਗਾ। ਤੇ ਪਾਣੀ, ਚਲੋ ਹੁਣ ਪਾਣੀ ਦੀ ਆ ਗਈ ਵਿੱਚ ਲੋੜ ਪੈ ਗਈ, ਤੇ ਪਾਣੀ ਲੈ ਕੇ ਆਉਣਾ ਮੈਂ। ਤੇ ਲਓ ਜੀ, ਇੱਕ ਪਰੌਂਠਾ ਇਹਦਾ ਹੋ ਗਿਆ ਕੰਪਲੀਟ। ਤੇ ਅਜੇ ਹੋਏ ਨੇ ਟਾਈਮ 5 ਮਿੰਟ ਵੀ ਨਹੀਂ ਹੋਏ।
ਇਹ ਹੋਏ ਨੇ 1, 2, 3, 3 ਮਿੰਟ ਹੋਏ ਨੇ। ਨਾਲ ਨਾਲ ਮੁੰਡਾ ਟਾਈਮ ਦੇਖ ਰਿਹਾ ਤੇ ਸਪੀਡ ਟਾਈਮ ਦੇ ਨਾਲ ਨਾਲ ਵੱਧਦੀ ਜਾ ਰਹੀ ਹੈ।
ਜੇ ਮੈਂ ਖਾ ਲਿਆ, ਮਜ਼ਾ ਆਇਆ ਨਾ।
ਮਜ਼ਾ ਆਇਆ ਨਾ। ਤੇ ਮੇਰੀ ਥਾਲੀ ਉਹ ਪਈ ਹੈ ਲਾਗੇ ਹੀ, ਬਾਅਦ ਚੋਂ ਮੇਰਾ ਨੰਬਰ ਲੱਗੇਗਾ। ਤੇ ਉੱਦਾਂ ਇਹਦੀ ਸਪੀਡ ਹੈਗੀ ਨਹੀਂ ਆ, ਤੇ ਅੱਜ ਸਪੀਡ ਕਿੰਨੀ ਵੱਜਣ ਦੀ ਹੈ। ਚਿੱਥ ਕੇ ਨਹੀਂ ਖਾਂਦਾ ਪਿਆ ਅਰਮਾਨ ਨਾਲ। ਏਦਾਂ ਅੜੇਗੀ ਸੰਘ 'ਚ, ਗਲੇ ਚੜ੍ਹੇਗੀ। ਓਏ ਹੋਏ ਹੋਏ। ਭਾਵੇਂ ਮੂੰਹ ਲਿਬੜੇ, ਭਾਵੇਂ ਕੁਛ, ਹੱਥ ਵੀ ਲਿਬੜਨ ਦੇ ਆ ਰੋਟੀ। ਹਾਂ, ਸਹੀ ਪੈ ਦੇ ਫੁਰਤੀ ਨਾਲ ਰੋਟੀ ਖਾਣ ਵੇਲੇ ਵੀ। ਓਏ ਹੋਏ, ਬੁਰਕੀ ਤੇ ਬੁਰਕੀ ਸੁੱਟੀ ਜਾ ਰਹੀ ਹੈ, ਮੂੰਹ ਐ ਭਰਿਆ ਜਾ ਰਿਹਾ ਬੁਰਕੀਆਂ ਨਾਲ। ਇਹਦੇ ਵਾਸਤੇ ਤਿੰਨ ਪਰੌਂਠੇ ਫਟਾਫਟ ਇਸ ਤਰ੍ਹਾਂ ਖਾਣਾ ਬਹੁਤ ਹੀ ਮੁਸ਼ਕਿਲ ਹੈ ਤੇ ਕਦੀ ਇਹਨੇ ਇੱਦਾਂ ਖਾਧੇ ਨਹੀਂ ਹੈ। ਤੇ ਥੋੜ੍ਹਾ ਜਿਹਾ ਚੈਲੰਜ ਕਰਕੇ ਫਸ ਗਿਆ ਵਾ। ਉਹ ਵੇਖੋ ਜੀ ਕਿੱਦਾਂ ਔਖੇ ਹੋ ਕੇ ਪਰੌਂਠੇ ਜਾ ਰਹੇ ਅੰਦਰ। ਤੁਹਾਡੀ ਭਲੀ ਹੋ ਜੇ। ਇਹ ਤੇ ਚੁਸਕੀਆਂ ਲੈ ਲੈ ਕੇ, ਮਜ਼ੇ ਲੈ ਲੈ ਕੇ ਖਾਣੇ ਹੁੰਦੀ ਹੈ ਇਹਨਾਂ ਪਰੌਂਠੇ ਆਲੂ ਵਾਲੇ। ਤੇ ਕਿੱਥੇ ਫਟਾਫਟ ਸੁੱਟੇ ਜਾ ਰਹੀ ਹੈ ਅੰਦਰ ਬੁਰਕੀਆਂ।
ਸ਼ਾਮੀਂ ਖਾਊਂਗਾ ਚਾਹ ਨਾਲ ਆਰਾਮ ਨਾਲ।
ਸ਼ਾਮੀਂ ਖਾਏਗਾ ਚਾਹ ਨਾਲ। ਪਰੌਂਠਿਆਂ ਦਾ, ਆਲੂ ਵਾਲੇ ਪਰੌਂਠਿਆਂ ਦਾ ਇੰਨਾ ਸ਼ੌਕੀਨ ਹੈ ਕਿ ਜਿੰਨੀ ਵਾਰੀ ਮਰਜ਼ੀ ਖਵਾ ਦਿਓ ਦਿਨ 'ਚ, ਤੇ ਬਸ ਦੋ ਟਾਈਮ, ਤਿੰਨ ਟਾਈਮ ਜਦੋਂ ਇੱਕ ਵਾਰੀ ਆਲੂ ਮੈਸ਼ ਕਰਕੇ ਰੱਖ ਲਈਦੇ ਆ, ਫਿਰ ਭਲਵਾਨ ਜੀ ਨੇ ਖਾਣੇ ਹੁੰਦੇ ਆ। ਤੇ ਹਾਸੇ ਆਉਂਦੇ ਆ, ਮੈਂ ਹੁਣ ਇੰਨਾ ਹੱਸ ਨਹੀਂ ਪਾ ਰਿਹਾ।
ਔਖਾ ਹੋ ਗਿਆ।
ਔਖਾ ਹੋ ਗਿਆ, ਢਿੱਡ ਭਰ ਗਿਆ।
ਇੰਨੀ ਕੁ ਰਹਿ ਗਈ ਬਸ।
ਮਜ਼ਾ ਹੀ ਤਾਂ ਹੀ, ਲਿਮਟ ਤੋਂ ਵੱਧ ਪਰੌਂਠਾ ਖਵਾਇਆ ਹੋਵੇ ਤੇ ਨਾ ਖਾਧੇ ਜਾਣ ਤੇ ਮਜ਼ਾ ਹੀ ਤਾਂ ਹੀ ਨਾ।
ਦੇਖੋ ਜੀ, ਢਿੱਡ ਭਰ ਗਿਆ ਵਾ, ਕਪੈਸਿਟੀ ਹੈ ਨਹੀਂ ਅੰਦਰ ਹੁਣ ਖਾਣ ਜੋਗੀ। ਤੇ ਹਜੇ ਤਾਂ
ਹੌਲੀ ਹੌਲੀ ਨਾ ਮੈਂ ਖਾ ਲੈਣੀ ਸੀ।
ਤੇ ਔਖੇ ਔਖੇ, ਔਖੇ ਸੌਖੇ ਹੋ ਕੇ ਬੰਦਾ ਖਾ ਰਿਹਾ ਵਾ। ਓਏ ਹੋਏ ਹੋਏ, ਨਾਲ ਨਾਲ ਪਾਣੀ ਪੀ ਕੇ ਥੱਲੇ ਕੀਤੇ ਜਾ ਰਹੇ ਆ। ਬਹੁਤ ਮਜ਼ਾ ਆਇਆ ਅੱਜ, ਬਹੁਤ ਮਜ਼ਾ ਆਇਆ।
ਮਿਰਚੀ ਬੜੀ ਆ।
ਮਿਰਚ ਵੀ ਬੜੀ ਹੈ। ਮਜ਼ਾ ਹੀ ਤਾਂ ਆਉਣਾ ਸੀ, ਜਿਹੜਾ ਤਿੱਖੇ ਬਣਾਉਣੇ, ਫਿੱਕੇ ਫਿੱਕੇ ਤੇ ਫਿਰ ਖਾਧੇ ਜਾਣੇ ਸੀ। ਮਟੀਰੀਅਲ ਪਾਇਆ ਪੂਰਾ ਅੱਜ। ਅੱਛਾ, ਇੱਕ ਗੱਲ ਹੋਰ, ਉੱਦਾਂ ਖਾਂਦਾ ਹੋਵੇ ਤੇ ਬੜਾ ਕੁਝ ਨਿਕਲਦਾ ਵਾ। ਅੱਜ ਪਰੌਂਠੇ 'ਚ ਕੁਝ ਨਿਕਲਿਆ ਵੀ ਨਹੀਂ ਗਾ, ਜੋ ਹੈਗਾ ਸਭ ਵਿੱਚੇ ਗਿਆ। ਲਓ ਜੀ, ਖਾ ਗਿਆ, ਮੂੰਹ 'ਚ ਬੁਰਕੀ ਹੈਗੀ ਭਾਜੀ ਅਜੇ। ਆਏ ਖੜ੍ਹੇ ਵੀ ਹੋਣਾ ਪਿਆ ਵਾ ਤਾਂ ਕਿ ਥੱਲੇ ਹੋ ਜਾਣ ਪਰੌਂਠੇ, ਨਹੀਂ ਤੇ ਔਖਾ ਹੋ ਗਿਆ ਬਹਿਣਾ। ਲਓ ਜੀ, ਮੁੱਕ ਗਈ ਬੁਰਕੀ। ਲੱਗੇ ਜੀ 5, 6, 7, 8 ਮਿੰਟ। 8 ਮਿੰਟ 'ਚ ਖਾਧੇ ਮੁੰਡੇ ਨੇ ਤਿੰਨ ਪਰੌਂਠੇ ਆਪਣੇ ਆਲੂ ਵਾਲੇ ਦਹੀਂ ਦੇ ਨਾਲ। ਤੇ ਹੁਣ ਜੀ
ਉਹਦਾ ਅੱਧਾ ਘੰਟਾ ਲੱਗ ਜਾਣਾ ਸੀ।
ਹਾਂ, ਹੁਣ ਮੇਰੀ ਵਾਰੀ ਹੈ ਜੀ, ਹੁਣ ਮੈਂ ਬੈਠਣ ਲੱਗਾ ਵਾਂ।
8 ਮਿੰਟ ਚ।
ਤੇ ਦੇਖਦੇ ਹਾਂ ਹੁਣ ਮੈਨੂੰ ਕਿੰਨਾ ਟਾਈਮ ਲੱਗਦਾ।
ਲੱਗ ਗਏ ਹੁਣ ਪਾਪਾ।
ਹੁਣ ਮੇਰੀ ਵਾਰੀ ਆ ਗਈ ਹੈ। ਇਹ ਥਾਲੀ ਇਹਦੀ ਗਈ ਇੱਧਰ, ਇਹ ਆਪਣੀ ਥਾਲੀ ਆ ਗਈ ਹੈ। ਤੇ ਅੱਜ ਮੁੰਡੇ ਨੂੰ ਰੋਟੀ ਖਾ ਕੇ ਇਸ ਤਰ੍ਹਾਂ ਤਰੀਕੇ ਨਾਲ ਵਧੀਆ ਵਧੀਆ ਫਟਾਫਟ। ਤੇ ਕਿੰਨੇ ਡਕਾਰ ਆਏ ਆ?
ਪੰਜ।
ਪੰਜ ਡਕਾਰ ਆਏ ਮੁੰਡੇ ਨੂੰ।
ਲਗਾਤਾਰ।
ਨਹੀਂ ਤੇ ਆਪਣਾ। ਚਲੋ ਜੀ, ਮੈਂ ਵੀ ਬਹੁਤ ਐਕਸਾਈਟਡ ਸੀ ਤੇ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਸੀ ਤੇ ਹੁਣ ਮੇਰੀ ਵਾਰੀ ਆ ਗਈ ਹੈ। ਟਾਈਮ ਹੋ ਗਿਆ ਜੀ 11:45 ਹੋਏ ਆ।
12:45। ਆਹੋ, 11:45।
ਇੱਕ ਘੰਟਾ ਪਹਿਲਾਂ ਹੀ ਅੱਗੇ ਕਰਦੇ ਤੂੰ।
ਚਲੋ, ਚਲੋ।
12:45 ਤੋਂ 12:45 ਹੁੰਦਾ ਵਾ।
ਆਹੋ, 11:45।
ਹੋਏ ਆ ਜੀ। ਹੁਣ ਮੈਂ ਕਰਦਾ ਹਾਂ।
ਮੈਂ 8 ਮਿੰਟ ਚ ਖਾਧੇ ਸੀ। 7 ਮਿੰਟ ਚ ਖਾਣੇ, ਫੇਰ ਜਿੱਤਣਾ।
ਹੁਣ ਮੈਂ ਕਰਨ ਲੱਗਾ ਸਟਾਰਟ ਆਪਣਾ।
3, 2, 1, ਸਟਾਰਟ।
ਵੇਖਿਓ ਕਿੰਨਾ ਟਾਈਮ ਲੱਗਦਾ। ਲਓ ਜੀ, ਸਟਾਰਟ ਹੋਣ ਲੱਗਾ। ਮੇਰੇ ਵਾਸਤੇ ਮੇਰੇ ਹਿਸਾਬ ਨਾਲ ਤੇ ਮਿਰਚ ਵੀ ਹਜੇ ਘੱਟ ਹੀ ਪਈ ਹੋਣੀ ਆ, ਇਹਦੇ ਵਾਸਤੇ ਬਹੁਤ ਜ਼ਿਆਦਾ ਮਿਰਚ ਹੈ। ਮੈਂ ਤੇ ਆਪਣੀ ਮਿਰਚਾਂ ਹਰੀਆਂ ਵਾ, ਵਾਧੀ ਪਵਾ ਕੇ ਪਾਉਣਾ ਨਾ।
ਨਹੀਂ, ਇੰਨੀ ਵੀ ਨਹੀਂ ਲੱਗੀ ਮਿਰਚ, ਮੈਨੂੰ ਪਤਾ ਹੀ ਨਹੀਂ ਲੱਗਾ ਮਿਰਚ ਵੀ ਹੈਗੀ ਵਿੱਚ।
ਮਜ਼ਾ ਹੀ ਤਾਂ ਆਉਂਦਾ ਏਦਾਂ ਰੋਟੀ ਖਾਣ ਦਾ। ਇੱਕ ਸਾਰ ਰੋਟੀ ਖਾਓ ਨਾ, ਮਜ਼ਾ ਆਉਂਦਾ। ਮੈਂ ਆਪਣੀ ਦਹੀਂ ਚ ਖੰਡ ਨਹੀਂ ਪਾਈ, ਇਹਨੇ ਦਹੀਂ ਚ ਖੰਡ ਵੀ ਪਾਈ, ਤਾਂ ਵੀ ਇਹਨੂੰ ਮਿਰਚ ਲੱਗੀ ਮਾੜੀ ਮੋਟੀ। ਲੱਗੀ ਹੈ ਨਾ?
ਥੋੜ੍ਹੀ ਬਹੁਤੀ।
ਵੇਖ ਲਓ, ਇੰਨੀ ਮਿਰਚ ਨਹੀਂ ਬਰਦਾਸ਼ਤ ਕਰਦਾ।
ਮੈਂ ਓਦਾਂ ਵੀ ਖਾ ਕੇ ਪਾਉਣਾ, ਮੈਂ ਓਦਾਂ ਵੀ ਪਾਉਣਾ ਹੀ ਆ।
ਜੇ ਹਾਰ ਗਿਆ, ਫਿਰ ਇਹਨੂੰ ਮੇਰੀ ਪਸੰਦ ਨਾਲ, ਮੇਰੀ ਮਰਜ਼ੀ ਨਾਲ ਗੁੱਡੀਆਂ ਲੈਣੀਆਂ ਪੈਣੀਆਂ।
ਕੀ ਮਤਲਬ?
ਜਿੰਨੀਆਂ ਕੁ ਮੈਂ ਲੈ ਕੇ ਦਊਂਗਾ।
ਲੋਹੜੀ ਤੇ ਨਹੀਂ, ਲੋਹੜੀ ਤੇ ਜਿੰਨੀਆਂ ਮਰਜ਼ੀ। ਲੋਹੜੀ ਤੇ ਤੇ ਲਿਆਉਣੀਆਂ ਹੀ ਆ ਨਾ।
ਇੱਕ ਹੋ ਗਈ ਹੁਣ। ਕੀ?
ਇੱਕ ਪਰੌਂਠਾ ਖਾ ਲਿਆ।
ਹੁਣੇ ਹੋ ਗਿਆ?
ਇਹ ਦੂਸਰਾ।
ਦੂਸਰਾ ਸਟਾਰਟ ਹੋ ਗਿਆ। ਮੈਂ ਤਾਂ
ਇਹ ਪਰੌਂਠੇ ਨਾ ਨਾਲੇ ਇਹ ਪੂਰੀ ਤਰ੍ਹਾਂ ਚਿੱਥ ਕੇ ਖਾਈਏ ਤੇ ਫੇਰ ਹੀ ਅੰਦਰ ਸਹੀ ਤਰ੍ਹਾਂ ਜਾਂਦੇ, ਨਹੀਂ ਤੇ ਇੱਥੇ ਅੜ ਜਾਂਦੇ ਆ।
ਆਹੋ, ਮੇਰੇ ਅੜਨ ਨਹੀਂ, ਮੈਂ ਤਾਂ ਹੀ ਪੀਣਾ ਹਾਂ ਪਾਣੀ।
ਆਹੋ।
ਮੈਂ ਨਹੀਂ ਤਾਂ ਪਾਣੀ ਨਹੀਂ ਪੀਣਾ। ਪੀਣਾ ਪਾਣੀ?
ਇਹ ਫਟਾਫਟ ਨਹੀਂ ਖਾਦੇ ਜਾਂਦੇ ਆ।
ਪਾਣੀ ਪੀਣਾ ਵਾ?
ਮੈਂ ਪਾਣੀ ਬਾਅਦ ਚ ਪੀਊਂਗਾ।
ਮੈਂ ਤੁਹਾਨੂੰ ਕੋਈ ਗੱਲ ਦੱਸਣੀ ਆ, ਮੈਂ ਤੁਹਾਨੂੰ ਖਾਣ ਤੋਂ ਬਾਅਦ ਦੱਸੂਗਾ, ਪਹਿਲੇ ਸਾਰੇ ਖਾ ਲਓ। ਬੜੀ ਵਧੀਆ ਗੱਲ ਆ।
ਗੱਲ ਦੇ ਵਿੱਚ ਹੀ।
ਨਹੀਂ ਨਾ, ਮੈਂ ਹਾਰ ਜਾਣਾ।
ਕਿਉਂ? ਫੇਰ ਕਿਆ, ਹਾਰ ਜਿੱਤ ਹੁੰਦੀ ਰਹਿੰਦੀ ਹੈ, ਅਗਲੀ ਵਾਰੀ ਸਹੀ।
ਹਾਰ ਜਿੱਤ ਤੇ ਹੁੰਦੀ ਰਹਿੰਦੀ, ਗੁੱਡੀਆਂ ਗੁੱਡੀਆਂ।
ਗੁੱਡੀਆਂ ਦਾ ਸਵਾਲ ਹੈ।
ਆਹੋ, ਮੈਂ ਤਾਂ ਪਤਾ ਨਹੀਂ ਕੈਮਰਾ ਹੀ ਬੜਾ ਹਿੱਲਣ ਦਿਆ ਵਾ ਮੇਰੇ ਕੋ।
ਹੁਣ ਗੁੱਡੀਆਂ
5 ਮਿੰਟ ਹੋ ਗਏ ਆ, 5 ਮਿੰਟ ਚ ਤੇ ਮੈਂ ਵੀ ਦੋ ਖਾ ਹੀ ਲਈਆਂ ਸੀ।
ਵੈਸੇ ਵੀ ਥੋੜੀਆਂ ਤਿੱਖੀਆਂ ਬਣੀਆਂ। ਜੇ ਇਹ ਜਿੱਤ ਗਿਆ, ਫਿਰ ਇਹਨੇ ਹਰ ਵਾਰੀ ਇਸੇ ਤਰ੍ਹਾਂ ਚੈਲੰਜ ਕਰਾ ਕੇ ਤੇ ਕੋਈ ਸ਼ਰਤ ਰਖਾ ਕੇ ਆਪਣੀ ਹਰ ਗੱਲ ਮਨਾ ਲਿਆ ਕਰਨੀ, ਪੂਰੀ ਕਰਾ ਲਿਆ ਕਰਨੀ। ਮੈਂ ਫਸ ਜਾ ਕਰਨਾ।
ਲੈ ਤੇ ਵੀ ਜਿੱਤ ਸਕਦੇ ਕਈ ਵਾਰੀ।
ਤੈਨੂੰ ਯਾਦ ਆ ਨਾ ਤੂੰ ਕਿੰਨੇ ਚ ਮਿੰਟ ਚ ਖਾਧੀ ਹੈ?
7।
8। ਝੂਠ ਬੋਲਦਾ ਵਿੱਚ ਹੈ। 8 ਮਿੰਟ ਚ ਐ ਅੰਗੂਠਾ ਕੀਤਾ ਸੀ।
ਜੇ 7:45 ਹੋਇਆ ਫਿਰ?
ਐਵੇਂ 7:45 ਕਿੱਦਾਂ ਹੋ ਜਾਂਦੇ? 7:45 ਹੁੰਦੇ ਹੀ ਨਹੀਂ ਹੈ।
ਕਿਉਂ ਨਹੀਂ ਹੁੰਦੇ 7:45?
ਉਹ 7:45 ਮਿੰਟ ਨਹੀਂ ਨਾ ਹੁੰਦੇ, 8 ਮਿੰਟ ਪੂਰੇ ਹੋਏ ਨਾ।
ਤੁਸੀਂ ਦਹੀਂ ਵੀ ਖਾਓਗੇ?
ਕਿਉਂ?
ਚਲੋ ਰਹਿਣ ਦਿਓ। ਵੈਸੇ ਮੁੱਕ ਹੀ ਗਿਆ ਹੋਣਾ।
ਹੈਗਾ।
ਮੇਰਾ ਕਿੰਨਾ ਕੁ ਹੈਗਾ?
ਜਿੰਨਾ ਕੁ ਮੇਰਾ ਓਨਾ ਕੁ ਹੈਗਾ।
ਵੇਖਾਂ। ਉਹ ਮੇਰਾ ਵਾ। ਆਹੋ, ਓਨਾ ਕੁ ਆ।
ਮੈਂ ਜੀ ਖਾ ਲਏ ਆ ਅਰਮਾਨ ਦੇ ਨਾਲ।
ਸੱਤ, ਸੱਤ।
5-6 ਮਿੰਟ 'ਚ, 2 ਮਿੰਟ ਤੇ ਮੈਂ ਅਜੇ ਵਿੱਚ ਪਾਣੀ ਵੀ ਨਹੀਂ ਪੀਤਾ ਤੇ ਬੜੇ ਅਰਮਾਨ ਨਾਲ ਖਾਧੇ ਆ।
ਮੈਂ ਪਾਣੀ ਪੀਤਾ ਤਾਂ ਹੀ ਤੇ ਲੇਟ ਹੋਈ।
ਚਿੱਥ ਕੇ ਖਾਧੇ ਜਾਣ ਨਾ ਤੇ ਫੇਰ ਖਾਧੇ ਜਾਂਦੇ, ਪਾਣੀ ਦੀ ਵੀ ਲੋੜ ਘੱਟ ਹੀ ਪੈਂਦੀ ਆ। ਚਲੋ ਜੀ, ਮੈਂ ਜਿੱਤ ਗਿਆ ਤੇ ਜਸ ਮਿਲਦੇ ਆ ਅਗਲੇ ਚੈਲੰਜ 'ਚ। ਇਸ ਤਰ੍ਹਾਂ ਫੇਰ ਕਦੀ ਕਰਾਂਗੇ।
ਉਹ ਚੱਲਾ, ਦਹੀਂ ਡਿੱਗਣ ਲੱਗਾ।
ਫੇਰ ਕਿਸੇ ਦਿਨ ਕਰਾਂਗੇ। ਤੇ ਠੀਕ ਹੈ ਜੀ, ਬਾਏ।
ਦੱਸੋ ਹੁਣ ਕਿੰਨੀਆਂ ਗੁੱਡੀਆਂ ਲੈ ਕੇ ਦੇਣੀਆਂ?
ਲਓ ਜੀ, ਮੁੰਡਾ ਕਿੰਨੀਆਂ ਗੁੱਡੀਆਂ ਲੈ ਕੇ ਦੇਣੀਆਂ ਜੀ? ਫੇਰ ਵੀ ਚਲੋ ਲਿਆ ਦਾਂਗੇ, ਮੁੰਡਾ ਨਾਰਾਜ਼ ਨਹੀਂ ਕਰਨਾ।
ਕਿੰਨੀਆਂ?
ਦਰਜਨ ਬੜੀਆਂ ਵਾ ਕਿ ਹੋਰ ਕਿੰਨੀਆਂ?
ਦਰਜਨ ਗੁੱਡੀਆਂ?
ਹਾਂ।
ਚਲੋ।
ਲੋਹੜੀ ਤੇ ਵੱਖਰੀ ਮਿਲਣਗੀਆਂ ਜੀ। ਤੇ
ਕਿਉਂਕਿ ਇਹ ਲੋਹੜੀ ਵਾਸਤੇ ਨਹੀਂ ਹੈਗਾ ਚੈਲੰਜ, ਲੋਹੜੀ ਖਰਾਬ ਹੋਈ ਨਹੀਂ ਮੇਰੀ ਦਰਜਨ ਗੁੱਡੀਆਂ ਨਾਲ।
ਛੁੱਟੀ ਦੇ ਵਿੱਚ ਤੈਨੂੰ ਦਰਜਨ ਗੁੱਡੀਆਂ ਦਿੱਤੀਆਂ ਜਾਣਗੀਆਂ। ਫਿਰ ਵੀ ਹਾਰਿਆ ਵਾ, ਫਿਰ ਵੀ ਮਿਲਣ ਦੀਆਂ ਗੁੱਡੀਆਂ। ਆਹ ਵੇਖ ਚੈਲੰਜ ਕਿਹੋ ਜਿਹਾ।
ਆਪੇ ਕਿਹਾ ਸੀ ਮੇਰੀ ਮਰਜ਼ੀ ਨਾਲ, ਹੁਣ ਤੁਸੀਂ ਇੱਕ ਵਾਰੀ ਬੋਲਤਾ ਦਰਜਨ ਤੇ ਦਰਜਨ।
ਠੀਕ ਹੈ, ਚਲੋ ਜੀ, ਚੰਗਾ ਜੀ, ਚੱਲਦੇ ਆਂ, ਬਾਏ। ਤੇ ਲਓ ਜੀ, ਕੰਪੀਟੀਸ਼ਨ ਹੋ ਗਿਆ ਆਪਣਾ ਤੇ ਹੁਣ ਚੱਲੇ ਮੁੰਡੇ ਬੱਚੇ ਟਿਊਸ਼ਨ ਤੇ। ਤੇ ਇਹ ਵੀ ਤਿਆਰ ਹੈ, ਯਸ਼ ਵੀ ਤਿਆਰ ਹੈ। ਅੱਜ ਬੜੀ ਸੋਹਣੀ ਜੈਕਟ ਪਾਈ ਮੁੰਡੇ ਨੇ, ਕਿੱਡਾ ਸੋਹਣਾ ਲੱਗਣ ਡਿਆ ਵਾ। ਓਏ ਹੋਏ ਹੋਏ। ਤੇ ਚਲੋ ਚਲੀਏ, ਭਾ ਨੂੰ ਛੱਡ ਕੇ ਆਈਏ।
ਮੈਨੂੰ ਟਿਊਸ਼ਨ ਤੇ ਤੁਸੀਂ ਬਾਜ਼ਾਰ ਚਲੋ।
ਚਲੋ, ਚਲੋ।
ਨਾਲੇ ਇਹਦਾ ਬੈਗ ਵੀ ਸਹੀ ਕਰਾਉਣਾ ਜੇ।
ਆਹੋ, ਬੈਗ ਵੀ ਸਹੀ ਕਰਾਉਣਾ ਇਹਦਾ। ਚਲੋ ਫੜੋ, ਚੁੱਕੋ ਬੈਗ। ਚਲੋ ਭਾਜੀ ਪਾਓ। ਕੁਛ ਨਹੀਂ ਹੁੰਦਾ ਪੁੱਤ, ਭਾ ਨੂੰ ਛੱਡਣ ਜਾਣਾ, ਬੈਗ ਸਹੀ ਕਰਾਉਣ ਜਾਣਾ ਤੇਰਾ। ਮੰਮਾ ਨੂੰ ਆਵਾਜ਼ ਦੇ।
ਏਦਾਂ, ਏਦਾਂ।
ਚਲ ਆਓ।
ਏਦਾਂ ਕਰਦਾ ਜੀ।
ਮੁੰਡਾ ਵੇਟਰ ਜਾਂਦਾ, ਟਿਊਸ਼ਨ ਨਹੀਂ ਜਾਣਾ ਕਹਿੰਦਾ ਮੈਂ।
ਮੰਮਾ ਏਦਾਂ ਕਰਦਾ।
ਆ ਫਿਰ ਤੈਨੂੰ ਚੀਜ਼ੀ ਖਵਾਈ ਨਾ, ਚੀਜ਼ੀ ਚਾਕਲੇਟ ਖਾਧੀ ਨਾ ਉਹਨੇ, ਦਿੱਤੀ ਨਾ ਤੈਨੂੰ। ਚੱਲ ਆ ਜਾ। ਲਓ ਜੀ, ਕਰੋਂ ਦਾ ਸਵੇਰ ਦਾ ਜਿੱਦ ਕਰਨ ਡਿਆ ਸੀ, ਝੂਟੇ ਲੈਣੇ ਆ, ਝੂਟੇ ਲੈਣੇ, ਝੂਟੇ ਲੈਣੇ ਆ। ਤੇ ਟਿਊਸ਼ਨ ਤੇ ਜਾਣ ਤੋਂ ਪਹਿਲਾਂ ਵੇਖ ਲਓ ਝੂਟੇ ਲੈਣ ਲੱਗਾ ਤੇ ਫੇਰ ਟਿਊਸ਼ਨ ਤੇ ਜਾਣਾ। ਕੀ ਕੀਤਾ? ਕੋਈ ਨਹੀਂ, ਸਾਫ਼ ਕਰ ਦਾਂਗੇ। ਲਓ ਝੂਟੇ ਤੁਸੀਂ। ਕੋਈ ਨਹੀਂ, ਲੈ ਲਾਂਗੇ ਝੂਟੇ। ਬੋਤਲ, ਬੋਤਲ ਲਿਆ ਦਿੰਨੇ ਤੈਨੂੰ, ਲਿਆ ਦਿੰਨੇ। ਹੋਵੇ। ਟਿਊਸ਼ਨ ਤੇ ਜਾਣ ਦੇ ਟਾਈਮ ਤੇ ਝੂਟੇ ਲੈ ਕੇ ਜਾਣਾ ਵਾ। ਇੱਧਰ ਆ ਯੁਵੀ, ਇਹਨੂੰ ਦੇ ਪੁੱਤ, ਧਿਆਨ ਨਾਲ ਦੇ ਇਹਨੂੰ, ਅੱਗੋਂ ਫੜੀਂ ਇਹਨੂੰ, ਆ ਗਈ, ਹੱਥ ਰੱਖੀਂ ਅੱਗੋਂ।
ਤੇ ਜੇ ਮੈਡਮ ਨੇ ਵੇਖ ਲਈ ਵੀਡੀਓ ਤੇ ਕਹਿਣਾ, ਲੈ ਟਿਊਸ਼ਨ ਤੇ ਜਾਣ ਦੇ ਟਾਈਮ ਤੇ ਗਏ, ਕੱਪੜੇ ਗੰਦੇ ਹੋ ਗਏ, ਉਹ ਪੈਂਟ ਗੰਦੀ ਹੋ ਗਈ, ਪੈਂਟ ਗੰਦੀ ਹੋ ਗਈ। ਧਿਆਨ ਨਾਲ, ਧਿਆਨ ਨਾਲ, ਹੌਲੀ ਹੌਲੀ ਜਾਏ, ਹੌਲੀ ਹੌਲੀ। ਇੱਥੇ ਨਹੀਂ ਜਾਇਆ ਜਾਣਾ ਭਾ ਕੋਲ, ਲਿੱਤਾ ਜਾਣਾ, ਇੱਥੇ ਨਹੀਂ ਲਿੱਤਾ ਜਾਣਾ। ਉਹ ਨਹੀਂ ਲਿੱਤਾ ਜਾਣਾ ਭਾ ਕੋਲ ਪੁੱਤ। ਦਬਾਈਂ ਯਾਰ ਉੱਥੇ ਯੁਵੀ, ਜਲਦੀ ਕਰ, ਮੈਂ ਚੱਲ ਜਾਣਾ ਤੈਨੂੰ ਵੀ ਛੱਡ ਕੇ। ਉਧਰ ਦੇ, ਵੱਜ ਗਿਆ ਲੱਤ ਤੇ ਹੋਵੇ। ਧਿਆਨ ਨਾਲ, ਦੋਵੇਂ ਬਰਾਬਰ ਪੈਰ ਰੱਖੀਂ, ਹੌਲੀ ਹੌਲੀ। ਉੱਪਰ ਰੱਖ ਲਾ, ਉੱਪਰ ਫੜ ਲਾ ਉੱਪਰੋਂ। ਇਹਨੂੰ ਫੜ ਕੇ ਰੱਖ ਮੁੰਡੇ ਨੂੰ, ਉਹਨੂੰ ਛੱਡ ਦੇ। ਲੱਕ ਤੇ ਹੱਥ ਰੱਖ ਮੁੰਡੇ ਦੇ ਲੱਕ ਤੋਂ। ਹੌਲੀ ਹੌਲੀ ਬਸ, ਐਂ ਲੱਤ ਨਾ ਤੇਰੇ ਨਾ ਵੱਜ ਜਾਵੇ। ਚਲ ਆਇਓ, ਚਲੀਏ ਹੁਣ। ਆਇਓ, ਬੈਗ ਚੁੱਕ ਕੇ ਲੈ ਜਾਏਗਾ ਕੋਈ। ਇੱਧਰ ਹੋ, ਇੱਧਰ ਮਿੱਟੀ ਥੱਲੇ, ਇੱਧਰ ਥੱਲੇ ਮਿੱਟੀ ਪੁੱਤ। ਧਿਆਨ ਨਾਲ, ਧਿਆਨ ਨਾਲ। ਅੱਜ ਬੜੇ ਦਿਨਾਂ ਬਾਅਦ ਪਾਰਕ 'ਚ ਆਏ ਬੱਚੇ ਨੂੰ ਲੈ ਕੇ। ਬੜੇ ਦਿਨ ਦਾ ਕਹਿੰਦੇ ਸੀ ਝੂਟਾ ਲੈਣਾ ਯਸ਼, ਝੂਟਾ ਲੈਣਾ ਮੈਂ ਪਾਰਕ 'ਚ ਜਾ ਕੇ। ਨਾ ਕਰ, ਏਦਾਂ ਨਹੀਂ ਕਰੀਦਾ ਹੁੰਦਾ। ਉਹ ਵੀ ਘੁਮਾਓ ਉਹਨੂੰ ਹੁਣ। ਚਲ ਆ ਯਾਰ, ਟਾਈਮ ਹੋਣ ਡਿਆ ਵਾ, ਫਿਰ ਮੈਂ ਲੇਟ ਹੋ ਜਾਣਾ ਈ, ਫਿਰ ਮੈਂ ਲੇਟ ਹੀ ਆਉਣਾ ਈ ਫਿਰ ਲੈਣ ਵਾਪਸ। ਚੱਲ ਜਲਦੀ ਕਰ। ਚੱਲ ਘੁਮਾ। ਕੀ ਰੁੱਤੋ? ਹੁਣ ਕੀ ਕਰਨਾ ਉਧਰ? ਆ ਲੈ ਫੜ, ਸਾਰਾ ਮੇਰਾ ਖਰਾਬ ਕਰਤਾ ਨਾ ਵੇਲਾ। ਬੂਟ ਲਪੇਟ ਤੇ ਮੇਰੇ। ਆ ਕੀ ਹੈ? ਆ ਕੀ ਹੋਣ ਡਿਆ? ਕੰਪੀਟੀਸ਼ਨ ਤੋਂ ਬਾਅਦ ਐਕਸਰਸਾਈਜ਼ ਹੋਣ ਡਈ ਹੈ। ਯੁਵੀ ਤੇ ਤਿੰਨ ਪਰੌਂਠੇ ਖਾ ਕੇ ਹੁਣ ਪਚਾਉਣ ਦੀ ਕੋਸ਼ਿਸ਼ ਕਰਨ ਡਿਆ ਕਿ ਹਜਮ ਹੋ ਜਾਵੇ। ਤੁਹਾਡੇ ਕੋਲ ਨਹੀਂ ਹੋਣਾ ਪੁੱਤ। ਯੁਵੀ, ਇੱਧਰ ਕਰਾ ਜਲਦੀ, ਮੈਂ ਚੱਲਿਆ ਈ ਫਿਰ।
ਡੋਲੇ ਬਣਾਉਣੇ ਮੈਂ, ਡੋਲੇ।
ਡੋਲੇ ਬਣ ਜਾਣਗੇ, ਪਹਿਲਾਂ ਪੜ੍ਹਾਈ ਤੇ ਕਰ ਲਓ। ਡੋਲੇ ਵੀ ਬਣਾ ਦਾਂਗਾ ਤੁਹਾਡੇ। ਹੌਲੀ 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 ਹੌਲੀ, ਡਿੱਗ ਨਾ ਪਵੇ।
ਬਾਹਰ ਏਦਾਂ ਨਾ ਕਰੀਂ, ਨਹੀਂ ਤੇ ਡਿੱਗ ਜਾਏਗਾ।
ਫੜ ਕੇ ਰੱਖੀਂ ਥੱਲਿਓਂ ਬਸ ਘੁੱਟ ਕੇ, ਠੀਕ ਹੈ? ਚਲੋ ਬਸ ਕਰੋ, ਥੱਕ ਗਿਆ ਭਾ, ਥੱਕ ਗਿਆ। ਉਹ ਫਿੱਟੇ। ਹੁਣ ਪੈਰਾਂ 'ਚ ਕੀ ਆ ਗਿਆ? ਘੁਮਾ ਯਾਰ ਉਹਨੂੰ, ਜਲਦੀ ਕਰ।
ਓ ਯਾਰ।
ਧਿਆਨ ਨਾਲ, ਪੋਟੀ ਥੱਲੇ, ਪੋਟੀ ਥੱਲੇ ਆ, ਸਾਰੀ ਲਿਬੜ ਜਾਣੀ ਹੋਵੇ ਤੁਹਾਡੇ ਸੈਂਡਲ।
ਕੋਈ ਗੱਲ ਨਹੀਂ, ਚਲੋ।
ਪਾਰਕ 'ਚ ਨਾ ਡੋਗੀ ਗੰਦ ਬੜਾ ਪਾ ਜਾਂਦੇ ਆ। ਅਜੇ ਬੂਹਾ ਬੰਦ ਕਰਕੇ ਰੱਖਦੇ ਆ ਤਾਂ ਵੀ। ਧਿਆਨ ਨਾਲ, ਧਿਆਨ ਨਾਲ। ਆਹੋ।
ਚਲੋ ਬਸ ਹੁਣ।
ਚੱਲ ਥੱਕ ਗਿਆ ਭਾ, ਚੱਲ ਆ ਜਾਓ ਹੁਣ। ਆ ਜਾਓ, ਚਲੋ ਹੁਣ ਆ ਜਾਓ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ। ਆਹੋ, ਆ ਜਾਓ, ਆ ਜਾਓ। ਆਹੋ, ਆਹੋ, ਆ ਜਾਓ। ਧਿਆਨ ਨਾਲ, ਚਲੋ, ਚਲੋ। ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਚੜ੍ਹਿਓ।
ਫੜਿਓ, ਫੜਿਓ, ਫੜਿਓ।
ਕੀ ਹੈਗਾ ਵਾ? ਕੀ ਹੈਗਾ ਵਾ? ਕੁਛ ਨਹੀਂ ਹੈਗਾ, ਕਾਂਟੀ ਆ। ਡੋਰ ਹੀ ਆ ਪੁੱਤ। ਛੱਡ ਦੇ, ਛੱਡ ਦੇ, ਛੱਡ ਦੇ, ਤੋੜ ਦੇ ਚੱਲ। ਅੜੇ ਨਾ ਕਿਸੇ ਨਾਲ, ਤੋੜ ਦੇ। ਚੱਲ ਛੱਡ ਦੇ। ਚਲੋ, ਚਲੋ ਬਾਹਰ ਨੂੰ। ਕਾਂਟੀ ਮੈਨੂੰ ਪਤਾ ਵਾ। ਆ ਜਾ। ਆ ਜਾਓ, ਜਲਦੀ ਆ ਜਾਓ ਹੁਣ। ਟਾਈਮ ਹੋ ਗਿਆ, ਆ ਜਾਓ, ਆ ਜਾਓ। ਲਓ ਜੀ, ਟਿਊਸ਼ਨ ਪੜ੍ਹ ਕੇ ਆ ਗਏ ਬੱਚੇ। ਹੁਣ ਭਾਈ ਸਾਹਿਬ
ਟਿਊਸ਼ਨ ਤੇ ਜਾ ਕੇ ਕੰਮ ਪੜ੍ਹੀਦਾ।
ਤੇ ਆਂਦੇ ਸਾਰ ਹੀ ਮੈਨੂੰ ਗੁੱਡੀਆਂ ਲੈ ਕੇ ਦਿਓ ਜੀ, ਜਿਹੜੀਆਂ ਤੁਸੀਂ ਕਹੀਆਂ ਸੀ।
ਆਹੋ, ਚੈਲੰਜ ਤਾਂ ਚੈਲੰਜ ਹੈ ਨਾ।
ਚੈਲੰਜ ਤਾਂ ਚੈਲੰਜ ਆ ਨਾ। ਚੱਲੇ ਆਪਾਂ ਹੁਣ ਗੁੱਡੀਆਂ ਲੈਣ। ਚਲੋ ਜੀ।
ਉਸੇ ਵੇਲੇ।
ਆ ਜਾ ਬਈ।
ਪਾਪਾ ਨੇ ਕਿਹਾ ਹੁਣ ਮੈਂ।
ਚਲੋ।
ਮੋਟਰਸਾਈਕਲ ਤੇ ਚੱਲਣਾ?
ਨਹੀਂ, ਤੁਰ ਕੇ ਜਾਣਾ, ਮੋਟਰਸਾਈਕਲ ਤੇ ਨਹੀਂ ਜਾਣਾ।
ਅੰਕਲ ਜੀ, ਸਟੈਂਡ ਲੱਗਾ ਜੇ।
ਓਏ। ਡੋਗੀ ਜਿਹੜਾ ਪੈਂਦਾ ਯਸ਼ ਨੂੰ।
ਵਧੀਆ ਡੋਰ ਹੈ।
15 ਕੋ ਡੋਰ ਹੈ, ਫੇਰ ਹੀ ਜੇ ਲੈਣੀ ਹੈ, ਫਿਰ ਖੋਲਦੇ ਆਪਣਾ, ਜੇ ਨਹੀਂ ਲੈਣੀ ਤਾਂ।
ਵੀਰ ਜੀ, ਡੋਰ ਲੈਣੀ ਹੈ, ਡੋਰ ਵਧੀਆ ਦਿਖਾਓਗੇ।
ਹਜੇ ਨਹੀਂ।
ਚੈਲੰਜ ਦੀ ਗੱਲ ਹੋਈ ਨਾ ਫਿਰ। ਚੈਲੰਜ ਇਹ ਨਹੀਂ ਕਿ ਕਿਆ ਕਿਹੜੀ ਲੈਣੀ, ਕਿਹੜੀ ਨਹੀਂ।
ਲਓ ਜੀ, ਮੁੰਡੇ ਨੂੰ ਮਿਲ ਗਈਆਂ ਗੁੱਡੀਆਂ।
ਦਰਜਨ ਕਿਹਾ ਸੀ, ਦੋ ਦਰਜਨ ਆ ਗਿਆ।
ਦਰਜਨ ਕਿਹਾ ਸੀ, ਦੋ ਦਰਜਨ ਦੇ ਦਿੱਤੀਆਂ। ਮੁੰਡਾ ਬਾਗੋ ਬਾਗ ਹੋ ਗਿਆ, ਖੁਸ਼ ਹੋ ਗਿਆ ਮੁੰਡਾ। ਡਿਜ਼ਾਈਨ ਦਿਖਾ ਗੁੱਡੀ ਦਾ। ਗੁੱਡੀ ਬੜੀ ਸਾਫ਼ ਮਿਲ ਗਈ, ਸੋਹਣੀ। ਆਹਾ, ਮੈਂ ਲੈਣਾ ਵੀ ਇਹੋ ਡਿਜ਼ਾਈਨ ਸੀ। ਤੇ ਚਲੋ ਠੀਕ ਹੈ ਜੀ, ਘਰ ਚੱਲਦੇ ਹਾਂ ਹੁਣ।
ਡਿਜ਼ਾਈਨ ਦਾ ਵੀ ਕਰਨਾ।
ਉਹ ਲਿਆਉਣੀ ਆ ਮੁੰਡੇ। ਸਕੂਲ ਦਾ ਕੰਮ ਕਰ ਲਾ ਹੁਣ, ਚਲੋ।
4 ਵਜੇ ਚੱਲ ਜਾਣਾ ਫਿਰ ਮੈਂ। 1:45, 2 ਵਜੇ ਆ। 2:30।
ਬਸ ਨਾਲ ਹੀ ਟਾਈਮ ਫਿਕਸ ਹੁੰਦੇ ਆ।
ਲੈ, 6 ਵਜੇ ਤੇ ਹਨੇਰਾ ਹੋ ਜਾਂਦਾ ਵਾ ਤੇ।
ਵੇਖਦੇ ਆ।
ਉਹ ਵੇਖ ਨਾ ਲਵੇ, ਮੈਂ ਕਿਹਾ ਸਹੀ ਤਰ੍ਹਾਂ ਰੱਖ ਹੀ ਦਿੱਤੀ ਆ ਵੈਸੇ।
ਆਹੋ, ਇਦਾਂ ਠੀਕ ਹੈ। ਰਹਿਣ ਦੇ, ਰਹਿਣ ਦੇ।
ਪਤੰਗ ਵੀ ਪਈ ਹਲੇ, ਪਤੰਗ ਦਾ ਵੀ ਵਲੌਗ ਆਉਣਾ ਵਾ।
ਹਜੇ ਪਹਿਲੀ ਪਈ ਹੈ ਗੁੱਡੀਆਂ।
ਇਹ ਕੀ ਆ?
ਗੁੱਡੀਆਂ ਵੇਖੋ ਕਿੱਥੇ ਲਗਾ ਕੇ ਰੱਖੀਆਂ ਸੀਗੜ ਜਗ੍ਹਾ 'ਚ, ਜਿਹੜਾ ਮਰਜ਼ੀ ਕੱਢ ਲਿਆ ਕੇ ਭਾਵੇਂ। ਠੀਕ ਹੈ, ਦੋ ਦਰਜਨ ਮਿਲ ਗਈਆਂ।
ਕੋਈ ਨਹੀਂ ਵੇਖ ਸਕਦਾ ਇਧਰੋਂ, ਕਿਸੇ ਨੂੰ ਨਹੀਂ ਵੇਖਣੀ।
ਦਰਜਨ ਕਹਿ ਕੇ ਦੋ ਦਰਜਨ ਲੈ ਲਈਆਂ ਗੁੱਡੀਆਂ, ਨਾਲੇ ਗੁੱਡੀਆਂ ਵੀ ਵਧੀਆ ਮਿਲ ਗਈਆਂ।
ਹਲੇ ਤਾਂ ਦੋ ਦਰਜਨ ਹੋਰ ਲੈਣੀਆਂ। ਚੈਲੰਜ ਕਰੋ ਫੇਰ।
ਹਾਂ, ਵਧੀਆ ਮਿਲ ਗਈਆਂ। ਚਲੋ ਠੀਕ ਹੈ ਜੀ।
ਮੈਂ
ਹੂੰ।
ਖੋਲੋ ਫੇਰ।
ਪੈਸੇ ਕਿੱਥੋਂ ਮਿਲੇ?
ਨਹੀਂ।
ਪੈਸੇ ਕਿਹਦੇ ਕੋਲੋਂ ਮਿਲੇ ਸੀ?
ਹਫਤਾ ਘਰੋਂ ਖੋਲੇ ਹੁੰਦੇ ਆ।
ਤਾਊ ਨੂੰ ਦੱਸ ਕੇ ਆਇਆ ਮੈਂ ਕਿੱਥੇ ਆਇਆ? ਤਾਊ ਨੂੰ ਦੱਸ ਕੇ ਆਇਆ ਕਿੱਥੇ ਗਿਆ ਸੀ?
ਹੈਂ? ਜਲਪਰੀ।
ਜਲਪੁਰੀ ਵੇਖ ਕੇ ਆਇਆ ਮੈਂ। ਕਹਿੰਦਾ ਕਿੱਥੇ ਆ?
ਤਾਂ ਦੱਸ ਕੇ
ਕਹਿੰਦਾ ਉਹ ਵੇਖੋ, ਮੈਂ ਵੀਡੀਓ ਬਣਾਈ ਆ।
ਵੀਡੀਓ ਵਿਖਾ ਕੇ ਆਇਆ।
ਅੱਛਾ, ਤਾਂ ਉਹਨੂੰ ਜਲਪਰੀ ਦੀ ਵੀਡੀਓ ਦਿਖਾਈ ਹੈ?
ਪੰਨੀ ਨੀ।
ਫੇਰ।